ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਪਨੀਰ ਤੇ ਮਿਲਕ ਪਾਊਡਰ ਦੀ ਮਿਠਾਈ, ਜੋ ਕਿ ਬਹੁਤ ਹੀ ਟੇਸਟੀ ਤੇ ਲਾਜਵਾਬ ਬਣ ਕੇ ਤਿਆਰ ਹੁੰਦੀ ਹੈ। ਮੈਂ ਕੁਲਵੰਤ kk bassi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਚਲੋ ਆਪਾਂ ਇਸ ਮਿਠਾਈ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। 1 ਕੱਪ ਮੈਂ ਪਨੀਰ ਦਾ ਲਿਆ ਹੈ। ਪਨੀਰ ਨੂੰ ਮੈਂ ਗ੍ਰੇਟ ਕਰਕੇ ਲਿਆ ਹੈ। ਤੁਸੀਂ ਹੱਥਾਂ ਨਾਲ ਮਸਲ ਕੇ ਵੀ ਲੈ ਸਕਦੇ ਹੋ। ਮੈਂ ਮਿਕਸੀ ਜਾਰ ਵਿੱਚ 10-12 ਕਾਜੂ ਲਏ ਨੇ ਰੋਸਟਡ ਤੇ ਅੱਧਾ ਕੱਪ ਮੈਂ ਚੀਨੀ ਦਾ ਲਿਆ ਏ। ਇਹਨਾਂ ਨੂੰ ਆਪਾਂ ਗ੍ਰੈਂਡ ਕਰ ਲੈਣਾ ਹੈ। ਗ੍ਰੈਂਡ ਕਰਕੇ ਬਿਲਕੁਲ ਪਾਊਡਰ ਫਾਰਮ ਵਿੱਚ ਬਣਾ ਲੈਣਾ ਹੈ। ਚਾਰ ਇਲਾਇਚੀਆਂ ਦੇ ਬੀਜ ਲਏ ਨੇ। ਆਪਾਂ ਇਹਦੇ ਸਾਰਿਆਂ ਨੂੰ ਗ੍ਰੈਂਡ ਕਰ ਲੈਣਾ ਹੈ। ਗ੍ਰੈਂਡ ਕਰਕੇ ਇਸ ਦਾ ਪਾਊਡਰ ਬਣਾ ਲੈਣਾ ਹੈ। ਪਾਊਡਰ ਆਪਣਾ ਬਣ ਕੇ ਬਿਲਕੁਲ ਤਿਆਰ ਹੈ। 1 ਕੱਪ ਆਪਾਂ ਪਨੀਰ ਦਾ ਲਿਆ ਸੀ ਤੇ 1 ਕੱਪ ਆਪਾਂ ਮਿਲਕ ਪਾਊਡਰ ਦਾ ਪਾਵਾਂਗੇ ਤੇ 1 ਕੱਪ ਇਹਦੇ ਵਿੱਚ ਦੁੱਧ ਦਾ ਲਵਾਂਗੇ। ਇਹਦੇ ਸਾਰੇ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਤਿੰਨੋਂ ਚੀਜ਼ਾਂ ਨਾਪ ਕੇ ਬਰਾਬਰ ਬਰਾਬਰ ਲੈਣੀਆਂ ਨੇ। 1 ਕੱਪ ਪਨੀਰ, 1 ਕੱਪ ਮਿਲਕ ਪਾਊਡਰ, ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਫੈਂਟ ਲੈਣਾ ਹੈ। ਤੇ ਹੁਣ ਆਪਾਂ ਇਹਨੂੰ ਗੈਸ ਤੇ ਰੱਖ ਦਿੰਨੇ ਆ ਤੇ ਹੌਲੀ ਹੌਲੀ ਆਪਾਂ ਇਹਨਾਂ ਨੂੰ ਹਿਲਾਉਂਦੇ ਜਾਵਾਂਗੇ। ਹੁਣ ਆਪਾਂ ਇਹਦੇ ਵਿੱਚ ਚੀਨੀ, ਕਾਜੂ ਤੇ ਇਲਾਇਚੀ ਵਾਲਾ ਜੋ ਪਾਊਡਰ ਤਿਆਰ ਕੀਤਾ ਸੀ, ਵਿੱਚ ਉਹ ਪਾ ਦਾਂਗੇ। ਪਾ ਕੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਹੈ। ਕਾਜੂ ਪਾਉਣ ਨਾਲ ਇਹ ਮਿਠਾਈ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਹਦੇ ਵਿੱਚ 2 ਚਮਚ ਦੁੱਧ ਦੀ ਕਰੀਮ ਪਾਵਾਂਗੇ। ਜਿਹੜਾ ਆਪਾਂ ਦੁੱਧ ਘਰ ਰੱਖਿਆ ਹੁੰਦਾ ਨਾ ਕੱਚਾ, ਉਹਦੇ ਉੱਪਰੋਂ ਕਰੀਮ ਲਾਹ ਲੈਣੀ ਹੈ ਤੇ ਆਪਾਂ ਉਹ ਪਾ ਦੇਣਾ। ਇਹਦੇ ਨਾਲ ਬਹੁਤ ਹੀ ਟੇਸਟ ਵਧੀਆ ਆਉਂਦਾ ਏ ਤੇ ਮਿਠਾਈ ਇੱਕਦਮ ਕਰੀਮੀ ਬਣ ਕੇ ਤਿਆਰ ਹੁੰਦੀ ਹੈ। ਖਾਣ ਨੂੰ ਬਹੁਤ ਹੀ ਟੇਸਟੀ ਲੱਗਦੀ ਆ। 1 ਚਮਚ ਆਪਾਂ ਇਹਦੇ ਵਿੱਚ ਘਿਓ ਦਾ ਪਾਵਾਂਗੇ। ਘਿਓ ਪਾਉਣ ਨਾਲ ਇਹ ਬੈਟਰ ਜਲਦੀ ਹੀ ਪੈਨ ਨੂੰ ਛੱਡ ਦਿੰਦਾ ਏ ਤੇ ਇੱਕਦਮ ਗਾੜ੍ਹਾ ਹੋਣਾ ਸ਼ੁਰੂ ਹੋ ਜਾਂਦਾ ਏ। ਬੈਟਰ ਆਪਣਾ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ ਏ। ਇਸ ਮਿਠਾਈ ਨੂੰ ਆਪਾਂ ਬਣਾ ਕੇ ਕਈ ਦਿਨਾਂ ਤੱਕ ਰੱਖ ਸਕਦੇ ਹਾਂ। ਜੇ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲਓ। ਬੈਟਰ ਆਪਣਾ ਬਣ ਕੇ ਤਿਆਰ ਹੈ। ਦੇਖੋ, ਢੋਅ ਦੇ ਫੋਮ ਵਿੱਚ ਆ ਗਿਆ ਹੈ। ਹੁਣ ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ। ਪਲੇਟ ਵਿੱਚ ਪਹਿਲਾਂ ਆਪਾਂ ਘਿਓ ਗਰੀਸ ਕਰ ਲਾਂਗੇ ਤੇ ਬਾਅਦ ਵਿੱਚ ਬੈਟਰ ਨੂੰ ਪਾਉਣਾ ਹੈ। ਇੱਕ ਮੈਂ ਵਿੱਚ ਬਟਰ ਪੇਪਰ ਲਗਾਵਾਂਗੀ। ਬਟਰ ਪੇਪਰ ਨਾਲ ਮਿਠਾਈ ਕੱਢਣੀ ਬਹੁਤ ਹੀ ਆਸਾਨ ਹੋ ਜਾਂਦੀ ਹੈ। ਤੁਸੀਂ ਨਹੀਂ ਲਗਾਉਣਾ ਤੇ ਨਹੀਂ ਵੀ ਲਗਾ ਸਕਦੇ ਹੋ। ਵੈਸੇ ਵੀ ਬਹੁਤ ਆਸਾਨ ਤਰੀਕੇ ਨਾਲ ਨਿਕਲ ਜਾਂਦੀ ਹੈ, ਕਿਉਂਕਿ ਆਪਾਂ ਨੀਚੇ ਘਿਓ ਲਗਾਇਆ ਹੁੰਦਾ ਹੈ ਨਾ। ਹੁਣ ਆਪਾਂ ਸਾਰੇ ਬੈਟਰ ਨੂੰ ਪਲੇਟ ਵਿੱਚ ਪਾ ਲਾਂਗੇ।
ਤੁਸੀਂ ਵੀ ਇਸ ਤਰੀਕੇ ਨਾਲ ਮਿਠਾਈ ਬਣਾ ਕੇ ਦੇਖਿਓ, ਬਹੁਤ ਹੀ ਸੌਖੇ ਢੰਗ ਨਾਲ ਤਿਆਰ ਹੋ ਜਾਂਦੀ ਹੈ, ਕੁਝ ਵੀ ਟਾਈਮ ਨਹੀਂ ਲੱਗਦਾ। ਆਪਾਂ ਹੁਣ ਬੈਟਰ ਨੂੰ ਸੈੱਟ ਕਰ ਲਾਂਗੇ ਪਲੇਟ ਦੇ ਵਿੱਚ। ਤੁਸੀਂ ਕਿਸੇ ਵੀ ਸ਼ੇਪ ਵਿੱਚ ਸੈੱਟ ਕਰ ਸਕਦੇ ਹੋ, ਗੋਲ ਵਿੱਚ ਕਰ ਸਕਦੇ ਹੋ। ਮੈਂ ਇੱਥੇ ਚਕੋਰ ਵਿੱਚ ਕਰ ਰਹੀ ਹਾਂ ਕਿਉਂਕਿ ਪੀਸ ਕੱਟਣੇ ਬਹੁਤ ਹੀ ਆਸਾਨ ਹੋ ਜਾਂਦੇ ਨੇ। ਤੇ ਹੁਣ ਆਪਾਂ ਇਹਦੇ ਉੱਪਰ ਕੁਝ ਡਰਾਈ ਫਰੂਟ ਪਾਵਾਂਗੇ। ਮੈਂ ਬਦਾਮ ਤੇ ਪਿਸਤਾ ਲਿਆ ਏ, ਦੋਨਾਂ ਨੂੰ ਛੋਟਾ ਛੋਟਾ ਕੱਟ ਲਿਆ ਸੀ ਤੇ ਕੱਟ ਕੇ ਆਪਾਂ ਹੁਣ ਉੱਪਰ ਲਾ ਦਾਂਗੇ, ਜੋ ਕਿ ਦੇਖਣ ਨੂੰ ਬਹੁਤ ਹੀ ਸੋਹਣੇ ਲੱਗਦੇ ਨੇ ਤੇ ਖਾਣ ਨੂੰ ਵੀ ਬਹੁਤ ਹੀ ਟੇਸਟੀ ਲੱਗਦੇ ਨੇ। ਮਿਠਾਈ ਇੱਕਦਮ ਬਹੁਤ ਹੀ ਵਧੀਆ ਲੱਗਦੀ ਹੈ ਦੇਖਣ ਨੂੰ। ਪੀਸ ਆਪਾਂ ਮਿਠਾਈ ਦੇ ਕੱਟ ਲਏ ਸੀ ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਤੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਈ ਹੈ। ਤੁਹਾਨੂੰ ਮੇਰੀ ਇਹ ਰੈਸਪੀ ਕਿਸ ਤਰ੍ਹਾਂ ਲੱਗੀ? ਜੇ ਵਧੀਆ ਲੱਗੀ ਤੇ ਮੇਰੀ ਇਸ ਰੈਸਪੀ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੁਸੀਂ ਵੀ ਇਹ ਮਠਿਆਈ ਘਰ ਵਿੱਚ ਜ਼ਰੂਰ ਬਣਾਇਓ, ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੀ ਹੈ ਤੇ 10-15 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਸੌਫਟ ਬਣਦੀ ਹੈ। ਧੰਨਵਾਦ।